Ladies and gentlemen, are you ready?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ? ਹੋਪਫੁਲੀ ਸਾਰੇ ਠੀਕ ਹੋਵੋਗੇ। ਆਪਾਂ ਚੱਲੇ ਆ ਸ਼ਾਮਾਂ ਨੂੰ ਹੁਣ amazon flex ਵਾਲੇ ਵੇਅਰ ਹਾਊਸ, ਲੋਡ ਚੱਕਿਆ ਫਲੈਕਸ ਦਾ ਤੇ ਸਾਢੇ ਤਿੰਨ ਘੰਟਿਆਂ ਦਾ ਬਲੋਕ ਆ ਤੇ ਕਰਕੇ ਆਉਂਦੇ ਆ ਡਿਲੀਵਰੀਆਂ। ਲਓ ਜੀ, ਆਪਾਂ ਆ ਗਏ ਆ Amazon wear house 'ਚ ਫਲੈਕਸ ਦਾ ਲੋਡ ਕਰਨ। ਬਸ ਵੇਟ ਕਰਦੇ ਆ, ਆਵਾਜ਼ ਪੈ ਗਈ ਆ, ਕਹਿੰਦੇ ਆ ਜਾਓ ਬਾਹਰ। ਲਓ ਜੀ, ਇਹ ਬੰਦਾ ਆਪਣੇ ਵੱਲੋਂ ਜਿਹੜੀ ਕਾਰਟ ਲਈ ਆਉਂਦਾ, ਆਪਾਂ ਲੈ ਜਾਣੀ ਆ। ਲਓ ਜੀ, ਸਮਾਨ ਕਰ ਲਿਆ ਲੋਡ, ਅੱਗੇ ਵੀ ਕਰ ਲਿਆ ਸਮਾਨ ਲੋਡ, ਫੁੱਲ ਕਰ ਲਈ ਗੱਡੀ। ਕਈ ਹਲੇ ਬੰਦੇ ਰੱਖੀ ਜਾਂਦੇ ਆ। ਛਿਆਲੀ ਪੈਕਟ ਹੈ ਮੇਰੇ, ਛਿਆਲੀ। ਕਵਿੰਗਟਨ ਚ ਲਾਉਣਾ ਲੋਡ ਮੈਨੂੰ ਲੱਗਦਾ ਸਾਰਾ। ਕੈਂਟ ਕਵਿੰਗਟਨ ਅੱਜ ਦਾ ਨਜ਼ਾਰਾ ਆ ਗਿਆ, ਸਾਰੇ ਕੈਂਟ ਵਾਲੇ ਆ। ਲੱਗ ਹੀ ਲਾਵਾਂਗੇ, ਘਰਾਂ ਵਾਲੇ ਏਰੀਏ ਚ ਲਾਉਣਾ ਅੱਜ ਦਾ, ਨਹੀਂ ਤਾਂ ਅੱਗੇ ਪੱਚੀ ਤੀਹ ਕਿਲੋਮੀਟਰ ਮੀਲ ਦੂਰ ਭੇਜ ਦਿੰਦੇ ਆ। ਜਦੋਂ ਸਮਾਨ ਲੋਡ ਕਰਦੇ ਗੱਡੀ 'ਚ, ਉਹਦੇ ਕਰ ਸਾਹ ਜਿਹਾ ਚੜ੍ਹ ਜਾਂਦਾ। ਪੈਕ ਕੱਲਾ ਕੱਲਾ ਸਕੈਨ ਕਰਨਾ ਪੈਂਦਾ ਹੈ, ਕੱਲਾ ਕੱਲਾ ਸਕੈਨ ਕਰਕੇ ਫਿਰ ਉੱਤੇ ਨੰਬਰ ਲਿਖੇ ਹੁੰਦੇ ਛੇ ਦੋ, ਇਹ ਇੱਦਾਂ ਨੰਬਰ ਹੈ ਜਿੱਦਾਂ ਡਿਲੀਵਰੀਆਂ ਕਰਨੀਆਂ। ਪਹਿਲੀ ਡਿਲੀਵਰੀ ਕਰ ਦਈਏ। ਪਹਿਲੀ ਡਿਲੀਵਰੀ ਤੇ ਪਹੁੰਚ ਗਏ, ਲਾਗੇ ਸੀਗੀਆਂ, ਲਾਗਿਓਂ ਸ਼ੁਰੂ ਹੋ ਗਈਆਂ ਡਿਲੀਵਰੀਆਂ। ਇੱਥੇ ਰੱਖ ਲੈਣਾ ਆਪਾਂ, ਇਹਦੀ ਖਿੱਚ ਲੈਣੀ ਫੋਟੋ। ਕ੍ਰਿਸਮਸ ਕਰਕੇ ਲੋਕਾਂ ਨੇ ਘਰ ਘੁਰ ਐਨ ਪੂਰੇ ਸਜਾਏ, ਦੇਖੋ ਹੈਂ, ਜਿੱਦਾਂ ਆਪਣੇ ਦੀਵਾਲੀ ਤੇ ਸਜਾਉਂਦੇ ਆ। ਦੇਖ ਦੇਖ ਹੈ ਪੂਰੀ ਗੱਲਬਾਤ ਆ। ਹੈਰਨ ਹੁਰਨ ਬਣਾਏ ਆ, ਦੇਖੋ ਹੈਂ, ਪੂਰੀਆਂ ਰੀਝਾਂ ਲਾਈਆਂ, ਪੂਰੀ ਤਸੱਲੀ ਕਰਾਈ ਪੂਰੇ ਸ਼ੌਂਕ ਨਾਲ। ਵਧੀਆ ਗੱਲ ਹੈ, ਵਧੀਆ ਗੱਲ ਹੈ। ਆਹ ਨੇ ਇਹਨਾਂ ਨੇ ਵੀ ਮਾੜਾ ਮਾੜਾ ਸਜਾਇਆ ਘਰ ਹੈ। ਲਾਈਟ ਜਗ ਗਈ ਐ ਆਟੋਮੈਟਿਕ। ਤੇ ਕਿਸੇ ਦੇ ਘਰ ਦੇ ਦੋ ਪਾਰਸਲ ਆ, ਕਿਸੇ ਦੇ ਤਿੰਨ ਆ, ਇਦਾਂ ਆ। ਆਹ ਲਓ ਜੀ, ਆਹ ਦੇਖੋ, ਇਹਨਾਂ ਨੇ ਵੀ ਕੀਤਾ ਸਨੋ ਵਾਲਾ ਗੁੱਡਾ ਜਿਹਾ ਖੜਾ। ਇਹਨਾਂ ਦਾ ਨਾ ਡਿਲੀਵਰੀਆਂ ਕਰਨ ਦਾ ਬਹੁਤ ਆਨੰਦ ਆਉਂਦਾ, ਮਤਲਬ ਡੈਕੋਰੇਸ਼ਨ ਕੀਤੀ ਹੁੰਦੀ ਹੈ, ਪੂਰਾ ਵਧੀਆ ਕੰਮ ਹੁੰਦਾ। ਤੇ ਇੱਥੇ ਕੁ ਆਪਣਾ ਡਿਲੀਵਰੀ ਲੋਕੇਸ਼ਨ ਵੀ ਆ ਗਈ ਹੈ, ਦੇਖੀਏ ਕਿੱਥੇ ਆ।
Arrive at the destination on your right.
ਆਹ ਵੀ ਟਰੀ ਵਧੀਆ ਲੱਗਦਾ, ਇਦਾਂ ਲੱਗਦਾ ਸਨੋ ਪਈ ਹੁੰਦੀ ਹੈ। ਵਾਈਟ ਕਲਰ ਦਾ, ਵਾਈਟ ਲਾਈਟਾਂ ਦਾ ਟਰੀ ਹੈ। ਬਾਕੀ ਆਪਾਂ ਕਰੀ ਜਾਂਦੇ ਹਾਂ ਡਿਲੀਵਰੀਆਂ, ਪੰਦਰਾਂ ਸੋਲਾਂ ਕਰਤੀਆਂ, ਹੁਣ ਚੱਲਦੇ ਗਾਂਹ ਨੂੰ। ਮੀਂਹ ਆ ਗਿਆ, ਮੀਂਹ ਪਾਣੀ ਉਤਰਿਆ ਹੀ ਰਹਿ ਗਏ ਥੋੜੇ ਜਿਹੇ, ਪਾਰਸਲ ਕਰਕੇ ਚੱਲੀਏ ਘਰਾਂ ਨੂੰ ਮੀਂਹ ਤੋਂ ਪਹਿਲਾਂ ਪਹਿਲਾਂ। ਓ ਵਾਹਿਗੁਰੂ।